ਕਲਾਸਿਸ ਦੇ YouTube channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਪੰਜਾਬੀ ਵਿਆਕਰਨ ਦੇ ਬਹੁਤ ਹੀ ਇੰਪੋਰਟੈਂਟ ਟੌਪਿਕ ਪੜਨਾਂਵ ਬਾਰੇ ਕਰਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਰਾਜੇ, ਪੜਨਾਂਵ ਹੁੰਦਾ ਕੀ ਹੈ? ਹਾਂਜੀ, ਜਿਹੜਾ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ, ਅਸੀਂ, ਤੁਸੀਂ, ਉਹ। ਹਾਂਜੀ, ਅੱਗੇ ਆਪਾਂ ਕਰਦੇ ਹਾਂ ਪੜਨਾਂਵ ਕਿੰਨੀ ਪ੍ਰਕਾਰ ਦਾ ਹੁੰਦਾ ਹੈ। ਪੜਨਾਂਵ ਆ ਜਿਹੜਾ ਰਾਜੇ, ਉਹ 6 ਪ੍ਰਕਾਰ ਦਾ ਹੁੰਦਾ ਹੈ। ਕਿਹੜੇ ਕਿਹੜੇ? ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ ਤੇ ਪ੍ਰਸ਼ਨਵਾਚਕ ਪੜਨਾਂਵ। ਹਾਂਜੀ ਰਾਜੇ, ਇਹ ਸੀ ਪੜਨਾਂਵ ਦੀਆਂ 6 ਕਿਸਮਾਂ। ਅੱਗੇ ਆਪਾਂ ਇਸ ਨੂੰ ਵਿਸਤਾਰਪੂਰਵਕ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੁਰਖਵਾਚਕ ਪੜਨਾਂਵ ਕਰਦੇ ਹਾਂ। ਪੁਰਖਵਾਚਕ ਪੜਨਾਂਵ ਕੀ ਹੈ? ਜਿਹੜਾ ਸ਼ਬਦ ਅਸੀਂ ਆਪਣੇ ਜਾਂ ਦੂਸਰੇ ਪੁਰਖਾਂ ਦੀ ਨਾਂ ਦੀ ਥਾਂ ਤੇ ਵਰਤਦੇ ਹਾਂ, ਉਹਨਾਂ ਨੂੰ ਅਸੀਂ ਪੁਰਖਵਾਚਕ ਪੜਨਾਂਵ ਕਹਿੰਦੇ ਹਾਂ, ਜਿਵੇਂ ਮੈਂ, ਤੁਸੀਂ, ਉਹ ਆਦਿ। ਇਹ ਕੀ ਹੈ ਰਾਜੇ? ਪੁਰਖਵਾਚਕ ਪੜਨਾਂਵ ਹੈ। ਪੁਰਖਵਾਚਕ ਪੜਨਾਂਵ ਆ ਜਿਹੜਾ ਅੱਗੇ, ਉਹ ਤਿੰਨ ਪ੍ਰਕਾਰ ਦਾ ਹੁੰਦਾ। ਕਿਹੜਾ ਕਿਹੜਾ? ਉੱਤਮ ਪੁਰਖ ਜਾਂ ਪਹਿਲਾ ਪੁਰਖ, ਮੱਧਮ ਪੁਰਖ ਜਾਂ ਦੂਸਰਾ ਪੁਰਖ, ਅਨਿੱਜ ਪੁਰਖ ਜਾਂ ਤੀਸਰਾ ਪੁਰਖ। ਹਾਂਜੀ ਰਾਜੇ, ਅੱਗੇ ਆਪਾਂ ਕਰਦੇ ਹਾਂ ਉੱਤਮ ਪੁਰਖ ਜਾਂ ਪਹਿਲਾ ਪੁਰਖ ਕੀ ਹੈ? ਜਿਹੜਾ ਪੁਰਖ ਗੱਲ ਕਰਦਾ ਹੈ ਉਸ ਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਮੈਂ, ਮੈਨੂੰ, ਅਸੀਂ, ਸਾਡਾ ਆਦਿ। ਹਾਂਜੀ ਰਾਜੇ, ਉੱਤਮ ਪੁਰਖ ਦਾ ਮਤਲਬ ਜਦੋਂ ਮੈਂ ਗੱਲ ਕਰ ਰਹੀ ਹਾਂ ਤਾਂ ਮੈਂ ਕੀ ਹੋ ਗਈ? ਇੱਕ ਮੁੱਖ ਪੁਰਖ ਹੋ ਗਈ, ਪਹਿਲਾ ਪੁਰਖ ਹੋ ਗਈ, ਠੀਕ ਹੈ। ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਉੱਥੇ ਤੁਸੀਂ ਕੀ ਹੋ ਗਏ? ਪਹਿਲਾ ਪੁਰਖ ਹੋ ਗਏ, ਉੱਤਮ ਪੁਰਖ ਹੋ ਗਏ, ਠੀਕ ਹੈ। ਉਸ ਨੂੰ ਉੱਤਮ ਪੁਰਖ ਜਾਂ ਪਹਿਲਾ ਪੁਰਖ ਕਿਹਾ ਜਾਂਦਾ ਹੈ। ਮੱਧਮ ਪੁਰਖ ਕਿਹੜਾ? ਜਿਹੜਾ ਪੁਰਖ, ਜਿਸ ਪੁਰਖ ਨਾਲ ਗੱਲ ਕੀਤੀ ਜਾਂਦੀ ਹੋਵੇ ਉਸ ਨੂੰ ਮੱਧਮ ਪੁਰਖ ਕਿਹਾ ਜਾਂਦਾ ਹੈ ਜਾਂ ਦੂਜਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਤੂੰ, ਤੇਰਾ, ਤੁਹਾਡਾ ਆਦਿ। ਜਦੋਂ ਪਹਿਲਾ ਪੁਰਖ ਦੂਸਰੇ ਪੁਰਖ ਨਾਲ ਗੱਲ ਕਰ ਰਿਹਾ ਹੈ, ਦੂਸਰੇ ਵਿਅਕਤੀ ਨਾਲ ਗੱਲ ਕਰ ਰਿਹਾ ਹੈ, ਤਾਂ ਉਹ ਕੀ ਹੋ ਗਿਆ? ਇੱਕ ਮੱਧਮ ਪੁਰਖ ਹੋ ਗਿਆ। ਅੱਗੇ ਕਰਦੇ ਹਾਂ ਰਾਜੇ, ਅਨਿੱਜ ਪੁਰਖ ਜਾਂ ਤੀਸਰਾ ਪੁਰਖ। ਅਨਿੱਜ ਪੁਰਖ ਜਾਂ ਤੀਸਰਾ ਪੁਰਖ ਕਿਹੜਾ ਹੈ ਰਾਜੇ? ਜਿਹੜੇ ਪੁਰਖ ਦੇ ਬਾਰੇ ਗੱਲ ਕੀਤੀ ਜਾਂਦੀ ਹੋਵੇ ਉਸ ਨੂੰ ਅਨਿੱਜ ਪੁਰਖ ਜਾਂ ਤੀਸਰਾ ਪੁਰਖ ਕਿਹਾ ਜਾਂਦਾ ਹੈ, ਜਿਵੇਂ ਉਹ, ਉਹਨਾਂ ਆਦਿ। ਜਦੋਂ ਦੋ ਵਿਅਕਤੀ ਆਪਸ ਦੇ ਵਿੱਚ ਗੱਲ ਕਰ ਰਹੇ ਆ, ਤੀਸਰੇ ਬੰਦੇ ਦੀ ਗੱਲ ਕਰ ਰਹੇ ਆ, ਤਾਂ ਉਹ ਕੀ ਹੋ ਗਿਆ? ਅਨਿੱਜ ਪੁਰਖ ਜਾਂ ਤੀਸਰਾ ਪੁਰਖ ਹੋ ਗਿਆ, ਠੀਕ ਹੈ। ਉਸ ਨੂੰ ਆਪਾਂ ਕੀ ਕਹਿੰਦੇ ਆ? ਅਨਿੱਜ ਪੁਰਖ ਜਾਂ ਤੀਸਰਾ ਪੁਰਖ। ਅੱਗੇ ਆਪਾਂ ਕਰਦੇ ਹਾਂ ਰਾਜੇ, ਨਿਜਵਾਚਕ ਪੜਨਾਂਵ। ਨਿਜਵਾਚਕ ਪੜਨਾਂਵ ਕਿਹੜਾ ਹੈ ਜੀ? ਜਿਹੜੇ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਨਿਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਹੜਾ ਸ਼ਬਦ ਕਰਤਾ ਦੇ ਨਾਲ ਆਵੇ ਤੇ ਉਸ ਵਾਕ ਦੇ ਵਿੱਚ ਕਰਤਾ ਦੀ ਥਾਂ ਤੇ ਵਰਤਿਆ ਜਾਵੇ ਉਸ ਨੂੰ ਅਨਿੱਜਵਾਚਕ ਪੜਨਾਂਵ ਕਿਹਾ ਜਾਂਦਾ ਹੈ, ਜਿਵੇਂ ਮੈਂ ਆਪ।
ਉਸ ਨੂੰ ਸਮਝਾਇਆ। ਇੱਥੇ ਜਿਹੜਾ ਆਪ ਸ਼ਬਦ ਹੈ, ਉਹ ਕੀ ਹੋ ਗਿਆ? ਇੱਕ ਨਿੱਜਵਾਚਕ ਪੜਨਾਂਵ ਹੋ ਗਿਆ। ਅੱਗੇ ਆ, ਮੁੰਡੇ ਆਪਸ ਵਿੱਚ ਲੜ ਰਹੇ ਹਨ। ਅਸੀਂ ਆਪਣੇ ਹੱਥੀਂ ਕੰਮ ਕੀਤਾ। ਇਹਨਾਂ ਵਾਕਾਂ ਦੇ ਵਿੱਚ ਮੈਂ, ਆਪਸ, ਆਪ ਇਹ ਕੀ ਹੈ? ਇੱਕ ਨਿੱਜਵਾਚਕ ਪੜਨਾਂਵ ਨੇ, ਕਿਉਂਕਿ ਉਹ ਕਰਤਾ, ਕਰਤਾ ਕਿਹੜਾ? ਮੈਂ, ਮੁੰਡੇ, ਅਸੀਂ, ਇਹ ਕਰਤਾ ਇਸ ਦੇ ਨਾਲ ਆ ਕੇ ਇੱਕ ਵਾਕ ਨੂੰ ਪੂਰਾ ਕਰਦੇ ਹਨ, ਤਾਂ ਉਹਨਾਂ ਨੂੰ ਕੀ ਕਹਿੰਦੇ ਨੇ? ਨਿੱਜਵਾਚਕ ਪੜਨਾਂਵ ਕਿਹਾ ਜਾਂਦਾ ਹੈ। ਅੱਗੇ ਕਰਦੇ ਹਾਂ ਰਾਜੇ ਨਿਸ਼ਚੈਵਾਚਕ ਪੜਨਾਂਵ। ਨਿਸ਼ਚੈਵਾਚਕ ਪੜਨਾਂਵ ਕਿਹੜਾ ਹੈ? ਜਿਹੜੇ ਪੜਨਾਂਵ ਕਿਸੇ ਦੂਰ ਜਾਂ ਨੇੜੇ ਦੀ ਦਿਸਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੀ ਥਾਂ ਦੱਸਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਦੋਂ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਕਿਸੇ ਚੀਜ਼ ਵੱਲ ਇਸ਼ਾਰਾ ਕਰਦੇ ਹਾਂ, ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੀ ਦਿਸ਼ਾ ਦੱਸਦੇ ਹਾਂ, ਤਾਂ ਉਸ ਨੂੰ ਕੀ ਕਿਹਾ ਜਾਂਦਾ? ਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਆ ਕੁਝ ਬਣ ਗਿਆ, ਇਹ ਬੜਾ ਹਾਜ਼ਰ ਜਵਾਬ ਹੈ। ਇੱਥੇ ਇਹ ਦਾ ਮਤਲਬ ਕਿਸੇ ਵੱਲ ਇਸ਼ਾਰਾ ਹੋ ਗਿਆ, ਕਿਸੇ ਦਾ ਨਾਂ ਨਹੀਂ ਦਿੱਤਾ ਗਿਆ, ਤਾਂ ਇਹ ਕੀ ਆ? ਨਿਸ਼ਚੈਵਾਚਕ ਪੜਨਾਂਵ ਹਨ। ਅੱਗੇ ਆਪਾਂ ਕਰਦੇ ਹਾਂ ਰਾਜੇ ਅਨਿਸ਼ਚੈਵਾਚਕ ਪੜਨਾਂਵ। ਅਨਿਸ਼ਚੈਵਾਚਕ ਪੜਨਾਂਵ ਕਿਹੜੇ ਹਨ? ਅਨਿਸ਼ਚੈਵਾਚਕ ਪੜਨਾਂਵ ਕਿਹੜੇ ਨੇ ਰਾਜੇ? ਜਿਹੜੇ ਪੜਨਾਂਵ ਸ਼ਬਦਾਂ ਤੋਂ ਕਿਸੇ ਵਿਅਕਤੀ, ਸਥਾਨ, ਵਸਤੂ ਆਦਿ ਦਾ ਸਪਸ਼ਟ ਜਾਂ ਨਿਸ਼ਚੈਪੂਰਵਕ ਗਿਆਨ ਨਾ ਹੋਵੇ, ਉਹਨਾਂ ਨੂੰ ਅਨਿਸ਼ਚੈਵਾਚਕ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਕੋਈ ਗੀਤ ਗਾ ਰਿਹਾ ਹੈ, ਕੋਈ ਗੀਤ ਗਾ ਰਿਹਾ ਹੈ, ਇਹ ਕੀ ਹੋ ਗਿਆ? ਅਨਿਸ਼ਚੈਵਾਚਕ ਪੜਨਾਂਵ ਹੋ ਗਿਆ। ਕੋਈ ਤੋਂ ਆਪਾਂ ਨੂੰ ਕਿਸੇ ਦਾ ਨਾਂ ਨਹੀਂ ਪਤਾ ਵੀ ਕੌਣ ਗੀਤ ਗਾ ਰਿਹਾ ਹੈ। ਕਿਸੇ ਦਾ ਨਾਂ ਦਿੱਤਾ ਹੁੰਦਾ, ਆਪਾਂ ਨੂੰ ਉਸ ਵਿਅਕਤੀ ਦਾ ਪਤਾ ਹੋਣਾ ਸੀ। ਕਿਸੇ ਵਿਅਕਤੀ ਦਾ ਨਾਂ ਹੋਵੇ ਤਾਂ ਆਪਾਂ ਨੂੰ ਪਤਾ ਲੱਗਣਾ ਸੀ ਵੀ ਉਸ ਵਿਅਕਤੀ ਬਾਰੇ ਗੱਲ ਹੋ ਰਹੀ ਹੈ। ਇੱਥੇ ਕੋਈ ਗੀਤ ਗਾ ਰਿਹਾ ਹੈ, ਕਿਸੇ ਬਾਰੇ ਗੱਲ ਹੋ ਰਹੀ ਹੈ, ਆਪਾਂ ਨੂੰ ਨਹੀਂ ਪਤਾ ਵੀ ਕਿਸ ਬਾਰੇ ਗੱਲ ਹੋ ਰਹੀ ਹੈ। ਇੱਥੇ ਕਈ ਆਉਂਦੇ ਹਨ, ਇਹ ਕੀ ਆ? ਨਿਸ਼ਚੈਵਾਚਕ ਪੜਨਾਂਵ ਹੈ। ਇਹਨਾਂ ਵਾਕਾਂ ਦੇ ਵਿੱਚ ਕੋਈ ਅਤੇ ਕਈ ਨੇ ਜਿਹੜੇ ਉਹ ਅਨਿਸ਼ਚੈਵਾਚਕ ਪੜਨਾਂਵ ਦੀ ਉਦਾਹਰਨ ਹਨ। ਅੱਗੇ ਆਪਾਂ ਕਰਦੇ ਹਾਂ ਰਾਜੇ ਸੰਬੰਧਵਾਚਕ ਪੜਨਾਂਵ। ਸੰਬੰਧਵਾਚਕ ਪੜਨਾਂਵ ਕਿਹੜੇ ਹਨ? ਜਿਹੜਾ ਸ਼ਬਦ ਨਾਮ ਸ਼ਬਦ ਦੀ ਵਰਤੋਂ ਥਾਂ ਵਰਤਿਆ ਜਾਵੇ ਅਤੇ ਯੋਜਕਾਂ ਵਾਂਗੂ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਨ ਦਾ ਕੰਮ ਕਰੇ, ਉਹਨੂੰ ਕੀ ਕਹਿੰਦੇ ਨੇ? ਸੰਬੰਧਵਾਚਕ ਪੜਨਾਂਵ ਕਹਿੰਦੇ ਹਨ। ਜਿਹੜਾ ਸ਼ਬਦ ਆ ਜਿਹੜਾ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ ਹੈ, ਜੋੜਨ ਦਾ ਕੰਮ ਕਰਦਾ, ਉਸ ਨੂੰ ਆਪਾਂ ਕੀ ਕਹਿੰਦੇ ਹਨ? ਸੰਬੰਧਵਾਚਕ ਪੜਨਾਂਵ ਕਹਿੰਦੇ ਆ। ਜਿਵੇਂ ਲੋਕ ਜੋ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵਸਦੇ ਹਨ।
ਅੱਗੇ ਆ ਰਾਜੇ, ਉਹ ਸ਼ਰਾਬੀ ਜਿਸ ਨੇ ਗੋਲੀਆਂ ਚਲਾਈਆਂ ਫੜਿਆ ਗਿਆ। ਇਸ ਦੇ ਵਿੱਚ ਜੋ ਅਤੇ ਜਿਸ ਨੇ ਸ਼ਬਦ ਹਨ, ਉਹ ਕੀ ਹੈ? ਸੰਬੰਧਵਾਚਕ ਹਨ। ਦੋ ਸ਼ਬਦਾਂ ਨੂੰ ਆਪਸ ਦੇ ਵਿੱਚ ਜੋੜਦੇ ਹਨ, ਤਾਂ ਇਹ ਕੀ ਹੋ ਗਏ? ਇੱਕ ਸੰਬੰਧਵਾਚਕ ਪੜਨਾਂਵ। ਹਾਂਜੀ ਰਾਜੇ, ਅੱਗੇ ਆ ਪ੍ਰਸ਼ਨਵਾਚਕ ਪੜਨਾਂਵ। ਪ੍ਰਸ਼ਨਵਾਚਕ ਪੜਨਾਂਵ ਕੀ ਹੈ? ਜਿਹੜਾ ਪੜਨਾਂਵ, ਜਿਹੜਾ ਸ਼ਬਦ ਨਾਂਵ ਦੀ ਥਾਂ ਵਰਤਿਆ ਜਾਵੇ ਪਰ ਨਾਲ ਹੀ ਉਸ ਵੱਲੋਂ ਕੋਈ ਪੁੱਛਗਿੱਛ ਕੀਤੀ ਜਾਵੇ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ। ਜਿਵੇਂ ਕੌਣ ਸੌਂ ਰਿਹਾ ਹੈ, ਗਲਾਸ ਕਿਸ ਨੇ ਤੋੜਿਆ, ਕਿਹੜਾ ਸ਼ੋਰ ਪਾ ਰਿਹਾ ਹੈ। ਇਸ ਦੇ ਵਿੱਚ ਕੌਣ, ਕਿਸ ਨੇ, ਕਿਹੜਾ ਸ਼ਬਦ ਆ ਜਿਹੜਾ ਉਹ ਕੀ ਹੈ? ਪ੍ਰਸ਼ਨਵਾਚਕ ਪੜਨਾਂਵ ਹਨ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਕਲਾਸ ਵਧੀਆ ਲੱਗੀ ਹੋਵੇਗੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। So thank.